ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਵਿਵੇਕੀ ਤਤ ਖਾਲਸੇ ਦਾ ਮੁਕਤ ਜੁਗਤ ਭੁਗਤ। ਦਿਉਹਰੀ ਵਿੱਚੋਂ ਜੀਉ ਜੀਵ ਆਤਮਾ ਨਿਕਸ ਕੇ ਜਦੋਂ ਚਲਾਣੇ ਪਰਲੋਕ ਪਿਆਨੇ ਕਰਦਾ ਹੈ, ਉਸ ਬਿਖਮ ਦੁਰਾਡੇ ਪੈਂਡੇ ਵਿਖੇ ਉਸ ਨੂੰ ਅਘਾਵਨ ਹਿੱਤ ਸਿਵਾਏ ਨਾਮ ਦੇ ਹੋਰ ਕਿਸੇ ਪਦਾਰਥ ਦਾ ਤੋਸ਼ਾ ਸੰਗ ਸਾਥ ਨਹੀਂ ਜਾਂਦਾ। ਯਥਾ ਗੁਰਵਾਕ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਗੌੜੀ ਸੁਖਮਨੀ ਮਹੱਲਾ ਪੰਜਵਾਂ। ਆਦਿਕ ਗੁਰ ਪ੍ਰਮਾਣਾਂ ਤੋਂ ਸਿੱਧ ਹੁੰਦਾ ਹੈ ਕਿ ਨਾਮ ਰੂਪੀ ਅੰਮ੍ਰਿਤ ਪਦਾਰਥ ਹੀ ਲੋਕ ਪਰਲੋਕ ਵਿਖੇ ਤ੍ਰਿਪਤਾਵਨ ਤ੍ਰਿਖਾ ਮਿਟਾਵਣ ਹਾਰ ਹੈ। ਤਾਂ ਤੇ ਮਨ ਕਰਕੇ ਅਤੇ ਤਨ ਕਰਕੇ ਗੁਰਮੁਖ ਜਨਾਂ ਦੀ ਏਕੇ ਨਾਮ ਰੰਗ ਵਿੱਚ ਰਤਿਆਂ ਹੀ ਸਰਬਦਾ ਕਾਲ ਵਿਹਾਉਂਦੀ ਹੈ ਅਤੇ ਉਹਨਾਂ ਦੀ ਇਹ ਦਸ਼ਾ ਬਿਰਤ ਵਿਵੇਕ ਦਸ਼ਾ ਹੈ। ਯਥਾ ਗੁਰਵਾਕ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਤ ਵਿਵੇਕੈ। ਵਿਵੇਕੀ ਜਨਾਂ ਦੀ ਮੁਕਤ ਜੁਗਤ ਅਤੇ ਤ੍ਰਿਪਤ ਭੁਗਤ ਇਹਨਾਂ ਵਿਵੇਕ ਬਿਰਤੀ ਸੰਪੰਨ ਨਾਮ ਰਸ ਰੰਗਾਂ ਵਿੱਚ ਹੀ ਹੈ। ਯਥਾ ਗੁਰਵਾਕ। ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕੈ ਨਾਮ ਜਨ ਕੋ ਤ੍ਰਿਪਤ ਭੁਗਤ। ਗੌੜੀ ਸੁਖਮਨੀ ਮਹੱਲਾ ਪੰਜਵਾਂ। ਇਸ ਨਾਮ ਰਸ ਰੰਗੀ ਵਿਵੇਕ ਬਿਰਤੀ ਵਾਲਾ ਸੰਜੋਗ ਕੈਸਾ ਉੱਤਮ ਭੋਗ ਜੋਗ ਹੈ ਕਿ ਬਿਰਹੋਂ ਵਿਜੋਗ ਕਦੇ ਹੋਣ ਹੀ ਨਹੀਂ ਦਿੰਦਾ। ਯਥਾ ਗੁਰਵਾਕ। ਹਰ ਕਾ ਨਾਮ ਜਨ ਕੋ ਭੋਗ ਜੋਗ, ਹਰ ਨਾਮ ਜਪਤ ਕਛ ਨਾਹਿ ਬਿਯੋਗ। ਇਸ ਵਿਵੇਕ ਵਾਲੇ ਭੋਗ ਜੋਗ ਵਿੱਚ ਜੁੜੇ ਹੋਏ ਵਿਵੇਕੀ ਜਨਾਂ ਦੀ ਦਸ਼ਾ ਫਿਰ ਇਸ ਬਿਉਂਤ ਭਾਂਤ ਨੀ ਰੱਤੀ ਮੱਤੀ ਹੋਈ ਹੋ ਜਾਂਦੀ ਹੈ। ਓਤ ਪੋਤ ਜਨ ਹਰ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ। ਗੌੜੀ ਸੁਖਮਨੀ ਮਹੱਲਾ ਪੰਜਵਾਂ। ਮਾਨੋ ਕਿ ਉਹ ਅੰਮ੍ਰਿਤ ਨਾਮ ਦੇ ਨਿਧਾਨ ਹੀ ਬਣ ਜਾਂਦੇ ਹਨ। ਅਜਿਹੇ ਅੰਮ੍ਰਿਤ ਨਾਮ ਦੇ ਨਿਧਾਨ ਪੰਚ ਪ੍ਰਧਾਨ ਪੰਜਾਂ ਪਿਆਰਿਆਂ ਪਾਸੋਂ ਅੰਮ੍ਰਿਤ ਛਕਣ ਹਾਰੇ ਅਤੇ ਗੁਰਮੰਤਰ ਸਰੂਪੀ ਅੰਮ੍ਰਿਤ ਨਾਮ ਨੂੰ ਅਭਿਆਸ ਜੁਗਤੀ ਸੰਯੁਕਤ ਪ੍ਰਾਪਤ ਕਰਨ ਹਾਰੇ ਪ੍ਰੇਮ ਵਿਵੇਕੀ ਜਨਾਂ ਨੂੰ ਹੀ ਸੱਚੇ ਸੁਖ, ਆਨੰਦ ਅਤੇ ਅਮਰਾ ਪਦ ਦੀ ਪ੍ਰਾਪਤੀ ਹੈ ਅਤੇ ਉਹਨਾਂ ਦੀ ਸਭ ਪ੍ਰਕਾਰ ਦੀ ਤ੍ਰਿਖਾ, ਤ੍ਰਿਸ਼ਨਾ, ਭੁੱਖ ਬੁਝ ਜਾਂਦੀ ਹੈ, ਮਿਟ ਜਾਂਦੀ ਹੈ। ਤਾਂ ਹੀ ਪਰ ਗੁਰਵਾਕ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਕਰ ਸੇਵਾ ਪਾਰ ਬ੍ਰਹਮ ਗੁਰ, ਭੁਖ ਰਹੈ ਨਾ ਕਾਈ, ਸਗਲ ਮਨੋਰਥ ਪੁੰਨਿਆ, ਅਮਰਾ ਪਦ ਪਾਈ। ਤੁਧ ਜੇਵਡ ਤੂੰ ਹੈ ਪਾਰ ਬ੍ਰਹਮ, ਨਾਨਕ ਸ਼ਰਨਾਈ। ਗਉੜੀ ਕੀ ਵਾਰ ਮਹੱਲਾ ਪੰਜਵਾਂ। ਤਥਾ ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਵੈ। ਆਸਾ ਮਹੱਲਾ ਚੌਥਾ। ਪੁਨਾ ਜਿਨ ਪੀਆ ਸਾਰ ਰਸ, ਤਜੇ ਆਨ ਰਸ, ਹੋਏ ਰਸ ਮਗਨ, ਡਾਰੇ ਬਿਖ ਖੋਏ। ਬਿਲਾਵਲ ਰਵਿਦਾਸ ਜੀ। ਇਹ ਪੂਰਨ ਰਸ ਮਗਨਤਾ ਦੀ ਦਸ਼ਾ ਜਿਸ ਗੁਰਮੁਖ ਵਿਵੇਕੀ ਜਨ ਦੀ ਬਿਰਤੀ ਵਿਖੇ ਵਾਪਰ ਗਈ ਹੈ, ਉਸ ਨੂੰ ਹੀ ਸੱਚੀ ਪ੍ਰੇਮਾ ਭਗਤੀ ਬਣ ਆਈ ਹੈ ਅਤੇ ਇਸ ਪ੍ਰੇਮਾ ਭਗਤੀ ਦਾ ਲਾਹਾ ਜਿਸ ਨੂੰ ਮਿਲਿਆ ਹੈ, ਉਸ ਦੀ ਸਗਲੀ ਤ੍ਰਿਸ਼ਨਾ ਲਹਿ ਗਈ ਹੈ। ਉਸ ਨੂੰ ਆਨ ਰਸਾਂ ਕਸਾਂ ਦੀ ਚਾਹਨਾ ਨਹੀਂ ਰਹੀ, ਉਸ ਨੂੰ ਕਿਸੇ ਵੀ ਮਾਇਕ ਪਦਾਰਥ ਦੀ ਲਾਲਸਾ ਨਹੀਂ। ਉਹਨਾਂ ਦੇ ਅੱਗੇ ਭਾਵੇਂ ਸੈਂਕੜੇ ਭੋਜਨ ਬਿੰਜਨ ਅਤੇ ਛੱਤੀ ਪ੍ਰਕਾਰ ਦੇ ਰਸਾਂ ਕਸਾਂ ਨੂੰ ਲਿਆ ਕੇ ਰੱਖੋ, ਉਹ ਰੰਚਕ ਵੀ ਲੁਭਾਇਮਾਨ ਨਹੀਂ ਹੋਣਗੇ, ਕਿਉਂਕਿ ਉਹਨਾਂ ਦੀ ਉਕਤ ਪਦਾਰਥਾਂ ਵੱਲੋਂ ਤ੍ਰਿਸ਼ਨਾ ਭੁੱਖੜੀ ਉੱਕੀ ਹੀ ਮਿਟ ਗਈ ਹੈ। ਉਹਨਾਂ ਦੇ ਅੰਦਰ ਜੇ ਭੁੱਖ ਹੈ ਤਾਂ ਨਾਮ ਦੀ ਭੁੱਖ ਹੈ, ਨਾਮੀ Akal Purakh ਦੇ ਦਰਸ ਮਿਲਾਪ ਵਿੱਚ ਸਮਾਏ ਰਹਿਣ ਦੀ ਭੁੱਖ ਹੈ ਅਤੇ ਇਹ ਭੁੱਖ ਮਾਇਆ ਦੇ ਸਹਸ ਪ੍ਰਕਾਰੀ ਪਦਾਰਥਾਂ ਨਾਲ ਕਦੇ ਉਤਰਦੀ ਨਹੀਂ। ਨਾਮ ਦੀ ਅਤੇ ਨਾਮ ਦੇ ਦਰਸ ਮਿਲਾਪ ਦੀ ਭੁੱਖ ਵਾਲੇ ਹੰਸਲੇ ਗੁਰਮੁਖ ਪ੍ਰੇਮੀ ਬਿਨਾਂ ਆਪਣੀ ਹੰਸ ਚੋਗ ਦੇ ਕਿਸੇ ਪਦਾਰਥ ਨਾਲ ਨਹੀਂ ਪਰਚਦੇ, ਭਾਵੇਂ ਉਹਨਾਂ ਨੂੰ ਸੈਂਕੜੇ ਪਰਚੇ ਪਾਓ। ਅਤੇ ਉਹਨਾਂ ਦੇ ਪ੍ਰੇਮ ਆਲਾਪ ਦੀ ਇਹ ਵੰਨਗੀ ਹੈ, ਯਥਾ ਗੁਰਵਾਕ, ਮੇਰਾ ਅੰਤਰ ਲੋਚਾ ਮਿਲਣ ਕੀ ਪਿਆਰੇ, ਹਉ ਕਿਉ ਪਾਈ ਗੁਰ ਪੂਰੇ, ਜੇ ਸੌ ਖੇਲ ਖੇਲਾਈਐ ਬਾਲਕ, ਜੇ ਸੌ ਖੇਲ ਖੇਲਾਈਐ ਬਾਲਕ, ਰਹਿ ਨ ਸਕੈ ਬਿਨ ਖੀਰੇ। ਮੇਰਾ ਅੰਤਰ ਭੁੱਖ ਨਾ ਉਤਰੈ, ਮੇਰਾ ਅੰਤਰ ਭੁੱਖ ਨਾ ਉਤਰੈ ਅਮਾਲੀ, ਜੇ ਸੌ ਭੋਜਨ ਮੈਂ ਨੀਰੇ। ਮੇਰਾ ਮਨ ਤਨ ਪ੍ਰੇਮ ਬ੍ਰਹਮ ਕਾ, ਬਿਨ ਦਰਸ਼ਨ ਕਿਉ ਮਨ ਧੀਰੇ। ਵਡਹੰਸ ਮਹੱਲਾ ਪੰਜਵਾਂ।
ਇਸ ਭੁੱਖ ਦੇ ਖੁਦਿਆਵੰਤ ਹੰਸਲਿਆਂ ਦੀ ਖੁਰਾਕ ਨਾਮ ਰੂਪੀ ਲਾਲ ਮੋਤੀ ਹੀਰਿਆਂ ਦਾ ਭੁੰਚਣਾ ਹੈ, ਜਿਸ ਦੇ ਭੁੰਚਣ ਕਰ ਉਹ ਆਨ ਪਦਾਰਥਾਂ ਵੱਲੋਂ ਤ੍ਰਿਪਤ ਅਘਾ ਕੇ ਰੱਜ ਜਾਂਦੇ ਹਨ। ਇਸ ਪਰਥਾਏ ਅਗਲੇਰਾ ਗੁਰ ਪ੍ਰਮਾਣ ਕੀ ਸੁੰਦਰ, ਕਿਆ ਖੂਬ ਫਬਦਾ ਹੈ। ਮਨ ਤਨ ਰਾਤਾ RAM ਪਿਆਰੇ, ਮਨ ਤਨ ਰਾਤਾ RAM ਪਿਆਰੇ, ਹਰ ਪ੍ਰੇਮ ਭਗਤ ਬਣ ਆਈ ਸੰਤੋ, ਸਤਿਗੁਰ ਖੇਪ ਨਿਬਾਹੀ ਸੰਤੋ। ਹਰ ਨਾਮ ਲਾਹਾ ਦਾਸ ਕੋ ਦੀਆ, ਸਗਲੀ ਤ੍ਰਿਸ਼ਨ ਉਲਾਹੀ ਸੰਤੋ। ਰਹਾਉ। ਖੋਜਤ ਖੋਜਤ ਲਾਲ ਇਕ ਪਾਇਆ, ਖੋਜਤ ਖੋਜਤ ਲਾਲ ਇਕ ਪਾਇਆ, ਹਰ ਕੀਮਤ ਕਹਿਣ ਨਾ ਜਾਈ ਸੰਤੋ। ਚਰਨ ਕਮਲ ਸੋ ਲਾਗੋ ਧਿਆਨਾ, ਚਰਨ ਕਮਲ ਸਿਉ ਲਾਗੋ ਧਿਆਨਾ, ਸਾਚੈ ਦਰਸ ਸਮਾਈ ਸੰਤੋ। ਗੁਣ ਗਾਵਤ ਗਾਵਤ ਭਏ ਨਿਹਾਲਾ, ਗੁਣ ਗਾਵਤ ਗਾਵਤ ਭਏ ਨਿਹਾਲਾ, ਹਰ ਸਿਮਰਤ ਤ੍ਰਿਪਤ ਅਘਾਈ ਸੰਤੋ। ਆਤਮ ਰਾਮ ਰਵਿਆ ਸਭ ਅੰਤਰ, ਕਤ ਆਵੈ ਕਤ ਜਾਈ ਸੰਤੋ। ਆਦ ਜੁਗਾਦੀ ਹੈ ਭੀ ਹੋਸੀ, ਸਭ ਜੀਆਂ ਕਾ ਸੁਖਦਾਈ ਸੰਤੋ। ਆਪ ਬੇਅੰਤ ਅੰਤ ਨਹੀਂ ਪਾਈਐ, ਪੂਰ ਰਹਿਆ ਸਭ ਠਾਈ ਸੰਤੋ। ਮੀਤ ਸਾਜਨ ਮਾਲ ਜੋਬਨ ਸੁਤ, ਹਰ ਨਾਨਕ ਬਾਪ ਮੇਰੀ ਮਾਈ ਸੰਤੋ। ਮੀਤ ਸਾਜਨ ਮਾਲ ਜੋਬਨ ਸੁਤ, ਹਰ ਨਾਨਕ ਬਾਪ ਮੇਰੀ ਮਾਈ ਸੰਤੋ। ਰਾਮਕਲੀ ਮਹੱਲਾ ਪੰਜਵਾਂ। ਇਹ ਉਹ ਵਿਵਸਥਾ ਹੈ, ਇਹ ਪ੍ਰੇਮਾ ਭਗਤੀ ਦੁਆਰਾ ਅੰਬੜੀ ਉਹ ਉੱਚ ਆਤਮ ਅਟਾਰੀ ਹੈ, ਜਿੱਥੇ ਕਿ ਪੁੱਜ ਕੇ ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਿਹ ਜਾਨੀ ਵਾਲੀ ਮੰਜ਼ਲ ਵਿੱਚੋਂ ਉਡਾਰੀ ਮਾਰ ਕੇ ਗੁਰਮਤਿ ਮਾਰਗੀ ਪਰਮਾਰਥ ਦਾ ਪੰਖੇਰੂ ਜਗਤ ਜੋਤੀਸ਼ ਨੂੰ ਨਿਸਬਾਸਰ ਜਪਦਾ ਜਪਦਾ ਪੂਰਨ ਜੋਤ ਜਗੈ ਘਟ ਮੈਂ ਤਾਬ ਖਾਲਸਾ ਤਾਹੇ ਨਿਖਾਲਸ ਜਾਣੈ ਵਾਲੇ ਨਿਰੋਲ ਨਿਖਾਲਸ ਜੋਤ ਪ੍ਰਕਾਸ਼ੀ ਆਤਮ ਵਿਗਾਸ ਦੇ ਘਟ ਅੰਤਰੀ ਚਲੂਲੇ ਰੰਗਾਂ ਵਿੱਚ ਜਾ ਖੇਡਦਾ ਹੈ। ਪੂਰਨ ਜੋਤ ਜਗੈ ਘਟ ਮੈਂ ਦੇ ਜਗਮਗੀ ਰੰਗਾਂ ਵਾਲਾ ਹੀ ਖਾਲਸਾ ਹੈ। ਪੂਰਨ ਜੋਤ ਜਗੈ ਘਟ ਮੈਂ ਦੇ ਜਗਮਗੀ ਰੰਗਾਂ ਵਾਲਾ ਹੀ ਖਾਲਸਾ ਹੈ। ਪ੍ਰੇਮ ਭਗਤ ਜਿਹ ਜਾਨੀ ਵਾਲੀ ਵਿਵਸਥਾ ਵਾਲਾ ਹੀ ਖਾਲਸਾ ਹੈ। ਪ੍ਰੇਮ ਭਗਤ ਜਿਹ ਜਾਨੀ ਵਾਲੀ ਵਿਵਸਥਾ ਵਾਲਾ ਹੀ ਖਾਲਸਾ ਹੈ। ਅਤੇ ਇਸ ਪ੍ਰੇਮ ਭਗਤ ਸੰਬੰਧੀ ਰਹਿਤ ਰਹਿਣੀਆਂ ਅਤੇ ਵਿਵੇਕ ਕਰਨੀਆਂ ਵਾਲਾ ਹੀ ਖਾਲਸਾ ਹੈ। ਅੰਮ੍ਰਿਤ ਛਕਣ ਸਮੇਂ ਦੇ ਦ੍ਰਿੜਾਏ ਹੁਕਮਾਂ ਸੰਬੰਧੀ ਰਹਿਤ ਰਹਿਣੀਆਂ ਦੇ ਕਮਾਵਣ ਹਾਰਾ ਹੀ ਖਾਲਸਾ ਹੈ। ਇਸ ਵਿਵੇਕ ਕਮਾਈ ਨੂੰ ਪਰਮ ਨੇਮ ਸੰਯੁਕਤ ਨਿਭਾ ਕੇ ਨਾਮ ਰੂਪੀ ਸਾਰ ਵਿਵੇਕ ਕਮਾਈ ਨੂੰ ਪ੍ਰੇਮਾ ਭਗਤੀ ਦੇ ਰੰਗਾਂ ਵਿੱਚ ਸਿਰੇ ਚੜਾਉਣ ਵਾਲਾ ਹੀ ਖਾਲਸਾ ਹੈ ਅਤੇ ਪੂਰਨ ਗਿਆਨ ਕਲਾ ਵਿੱਚ ਖੇਡਣ ਹਾਰੇ ਖਾਲਸਾ ਜਨ ਹੀ ਖਾਲਸਾ ਵਿਵੇਕ ਕਮਾਈ ਦੇ ਧਨੀ ਹਨ। ਪੂਰਨ ਗਿਆਨ ਵਿਵਸਥਾ ਅੰਦਰ ਵੀ ਨਾਮ ਵਿਵੇਕ ਦੀ ਸਹਿਜ ਕਮਾਈ ਬਣੀ ਰਹਿੰਦੀ ਹੈ। ਪੂਰਨ ਗਿਆਨ ਵਿਵਸਥਾ ਅੰਦਰ ਵੀ ਪੂਰਨ ਗਿਆਨ ਵਿਵਸਥਾ ਅੰਦਰ ਵੀ ਨਾਮ ਵਿਵੇਕ ਦੀ ਸਹਿਜ ਕਮਾਈ ਬਣੀ ਰਹਿੰਦੀ ਹੈ। ਯਥਾ ਗੁਰੂ ਆਖ, ਗਿਆਨੀਆਂ ਕਾ ਧਨ ਨਾਮ ਹੈ, ਸਹਿਜ ਕਰੈ ਵਾਪਾਰ। ਤਥਾ ਅਕਥ ਕਥਾ ਅੰਮ੍ਰਿਤ ਪ੍ਰਭ ਬਾਣੀ, ਕਹੋ ਨਾਨਕ ਜਪ ਜੀਵੇ ਗਿਆਨੀ, ਜਪ ਜੀਵੇ ਗਿਆਨੀ, ਜਪ ਜੀਵੇ ਗਿਆਨੀ। ਨਾਮ ਵਿਵੇਕ ਕਰਨੀ ਰਹਿਤ ਰਹਿਣੀ ਦਾ ਬਿਨਾਸ਼ ਕਿਸੇ ਵਿਵਸਥਾ ਅੰਦਰ ਵੀ ਨਹੀਂ। ਨਾਮ ਵਿਵੇਕ ਕਰਨੀ ਰਹਿਤ ਰਹਿਣੀ ਦਾ ਬਿਨਾਸ਼ ਕਿਸੇ ਵਿਵਸਥਾ ਅੰਦਰ ਵੀ ਨਹੀਂ। ਇਸ ਰਹਿਤ ਰਹਿਣੀ ਸੰਯੁਕਤ ਨਾਮ ਸਾਰ ਵਿਵੇਕ ਕਰਨੀ ਕਮਲ ਜਮਾਲ ਦਾ ਕਮਾਲ ਕੇਵਲ ਗੁਰੂ ਘਰ ਵਿਖੇ ਹੀ ਹੈ, ਹੋਰ ਕਿਤੇ ਨਹੀਂ। ਸਾਰ ਵਿਵੇਕ ਕਰਨੀ ਕਮਲ ਜਮਾਲ ਦਾ ਕਮਾਲ ਕੇਵਲ ਗੁਰੂ ਘਰ ਵਿਖੇ ਹੀ ਹੈ, ਹੋਰ ਕਿਤੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।